ਕਹਿੰਦੇ ਜ਼ਹਿਰੀਲੀ ਸ਼ਰਾਬ ਪੀ ਕੇ 17 ਮਜ਼ਦੂਰ ਮਰ ਗਏ, ਫਿਰ ਕੀ ਹੋਇਆ? ਮਜ਼ਦੂਰਾਂ ਨੇ ਤਾਂ ਮਰਨਾ ਹੀ ਹੁੰਦਾ, ਅੱਜ ਨਹੀਂ ਤਾਂ ਕੱਲ ਇਹਨਾਂ ਨੇ ਤਾਂ ਕੁੱਤੇ ਦੀ ਮੌਤ ਹੀ ਮਰਨਾ ਹੁੰਦਾ। ਤੁਸੀਂ ਇੱਕ ਮੌਤ ਮਰਦੇ ਦੇਖਿਆ ਤਾਂ ਹਰ ਰੋਜ਼ ਮਰਦੇ ਨੇ। ਸ਼ਰਾਬ ਪੀ ਕੇ ਨਹੀਂ ਮਰਦੇ ਤਾਂ ਕਿਸੇ ਕੰਮ ਕਰਦੇ ਪੈੜ ਤੋਂ ਡਿੱਗ ਕੇ ਮਰ ਜਾਂਦੇ ਨੇ, ਫਿਰ ਕਿਹੜਾ ਕੋਈ ਬਾਤ ਪੁੱਛਦਾ, ਇਹਨਾਂ ਨੇ ਤਾਂ ਮਰਨਾ ਹੀ ਹੁੰਦਾ। ਸ਼ਰਾਬ ਪੀ ਕੇ ਨਹੀਂ ਮਰਦੇ ਤਾਂ ਕਿਸੇ ਸੁਰੰਗ ਨੂੰ ਬਣਾਉਣ ਲੱਗਿਆਂ ਵਿੱਚ ਫਸ ਕੇ ਮਰ ਜਾਂਦੇ ਨੇ, ਕਿਉਂਕਿ ਇਹਨਾਂ ਨੇ ਤਾਂ ਮਰਨਾ ਹੀ ਹੁੰਦਾ। ਸ਼ਰਾਬ ਪੀ ਕੇ ਨਹੀਂ ਮਰਦੇ ਤਾਂ ਫੁੱਟਪਾਥ ਤੇ ਸੁੱਤਿਆਂ ਤੇ ਕੋਈ ਗੱਡੀ ਚੜਾ ਜਾਂਦਾ ਹੈ, ਕਿਉਂਕਿ ਇਹਨਾਂ ਨੇ ਤਾਂ ਮਰਨਾ ਹੀ ਹੁੰਦਾ ਤੇ ਉਹ ਵੀ ਐਂ ਹੀ ਮਰਨਾ ਹੁੰਦਾ। ਫਿਰ ਕੀ ਹੋਇਆ ਜੇ ਅੱਜ ਸ਼ਰਾਬ ਪੀ ਕੇ ਮਰ ਗਏ? ਕਿਸੇ ਜ਼ਗੀਰਦਾਰ ਦੇ ਖੇਤੋਂ ਪੱਠੇ ਵੱਢਣ ਗਈ ਜਦ ਕਿਸੇ ਮਜ਼ਦੂਰ ਦੀ ਔਰਤ ਤੇ ਗੰਦੀ ਅੱਖ ਰੱਖੀ ਜਾਂਦੀ ਹੈ ਤਾਂ ਉਦੋਂ ਵੀ ਤਾਂ ਮਜ਼ਦੂਰ ਮਰ ਹੀ ਜਾਂਦਾ। ਫਿਰ ਕੀ ਹੋਇਆ ਜੀ ਅੱਜ ਸ਼ਰਾਬ ਪੀ ਕੇ ਮਰ ਗਏ? ਸ਼ਰਾਬ ਪੀ ਕੇ ਮਰੇ ਆ, ਬੜੇ ਲੋਕ ਬੜੇ ਤਰੀਕੇ ਦੇ ਵਿਚਾਰ ਦੇ ਰਹੇ ਆ, ਕੋਈ ਕਹਿੰਦੇ ਬੜੇ ਬਹਾਦਰੀ ਕੀਤੀ ਹੈ, ਬੜਾ ਕੁਝ ਕੀਤਾ, ਜਿਹੜੇ ਇਹਨਾਂ ਨੂੰ 10-10 ਲੱਖ ਜਾਂ ਇਸ ਤਰੀਕੇ ਦਾ ਕੀਤਾ ਜਾਂਦਾ। 10-10 ਲੱਖ ਦੇਣ ਦੀ ਨੌਬਤ ਹੀ ਨਾ ਆਉਂਦੀ ਜੇਕਰ ਪੰਜਾਬ ਦੇ ਮੁੱਖ ਮੰਤਰੀ ਨਸ਼ੇ ਬੰਦ ਕਰਾਉਣ, ਜ਼ਹਿਰੀਲੀ ਬੰਦ ਕਰਾਉਣ ਨੂੰ ਲੈ ਕੇ ਸੁਹਿਰਦ ਹੁੰਦੇ। ਵੱਡੇ ਵੱਡੇ ਬਿਆਨ ਦਿੱਤੇ ਜਾਂਦੇ ਆ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ, ਪਰ ਕੀਤਾ ਕੁਝ ਵੀ ਨਹੀਂ ਜਾਂਦਾ। ਖੁਦ ਉਹ ਬੋਲ ਕੇ ਗਏ ਨੇ ਕਿ ਇਸ ਘਟਨਾ ਪਿੱਛੇ ਕੋਈ ਰਾਜਨੀਤਿਕ ਲੀਡਰ, ਜਿਸ ਤਰੀਕੇ ਨਾਲ ਸ਼ਰਾਬ ਇਹ ਬਣ ਰਹੀ ਹੈ, ਕੋਈ ਰਾਜਨੀਤਿਕ ਲੀਡਰ ਤੇ ਅਫਸਰ ਸ਼ਾਮਲ ਹੈ। ਫਿਰ ਮੁੱਖ ਮੰਤਰੀ ਸਾਹਿਬ, ਤੁਸੀਂ ਇਹਨਾਂ ਸਾਰਿਆਂ ਦੇ ਆਕਾ ਹੋ, ਸਾਰਿਆਂ ਦੇ ਮਾਲਕ ਹੋ, ਕਰਦੇ ਕਿਉਂ ਇੱਥੇ ਬੈਠੇ? ਤੁਹਾਨੂੰ ਜੇ ਇੰਨਾ ਹੀ ਪਤਾ ਹੈ ਤਾਂ ਹੁਣ ਤੱਕ ਕਾਰਵਾਈਆਂ ਕਿਉਂ ਨਹੀਂ ਹੋਈਆਂ? ਅੱਜ ਤੁਹਾਡੀਆਂ ਖਬਰਾਂ ਆ ਰਹੀਆਂ ਕਿ 500 ਲੀਟਰ ਲਾਹਣ ਉੱਥੋਂ ਫੜ ਲਿਆ, 500 ਲੀਟਰ ਇੱਥੋਂ ਨੇਲ ਇੱਥੋਂ ਫੜ ਲਿਆ, 500 ਲੀਟਰ ਉੱਥੋਂ ਫੜ ਲਿਆ। ਪਹਿਲਾਂ ਕਿੱਥੇ ਸੁੱਤੇ ਸੀ? ਉੱਥੋਂ ਦੇ ਲੋਕਾਂ ਦਾ ਇਹ ਕਹਿਣਾ ਕਿ ਸਾਡੇ ਤਾਂ ਹਰ ਰੋਜ਼ ਜ਼ਹਿਰੀਲੀ ਸ਼ਰਾਬ ਆਉਂਦੀ ਹੈ, ਸਾਡੇ ਤਾਂ ਹਰ ਰੋਜ਼ ਵੱਡੇ ਵੱਡੇ ਬੰਦੇ, ਇੱਥੋਂ ਤੱਕ ਕਿ ਗਾਤਰੇ ਕਿਰਪਾਨਾਂ ਪਾਉਣ ਵਾਲੇ ਬੰਦੇ ਵੀ ਜਿਹੜੀਆਂ ਸ਼ਰਾਬਾਂ ਸਪਲਾਈ ਕਰਦੇ ਆ। ਫਿਰ ਤੁਹਾਡੀਆਂ ਇੰਟੈਲੀਜੈਂਸੀ, ਤੁਹਾਡੀ CID ਉਹ ਕਿੱਥੇ ਹੈ? ਕੀ ਪਤਾ ਨਹੀਂ ਕਿ ਏਰੀਏ ਦੇ ਵਿੱਚ ਕੀ ਕੁਝ ਹੁੰਦਾ। ਤੁਹਾਡੀ ਜਿਹਨੂੰ ਤੁਸੀਂ ਆਪਣੀ ਜਿਹੜੀ ਸਭ ਤੋਂ ਪਹਿਲਾਂ ਤੁਹਾਡੀ ਰਣਭੂਮੀ ਸੀ, ਤੁਹਾਡੀ ਸਿਆਸਤ ਦਾ ਜਿਹੜੀ ਭੂਮੀ ਸੀ ਸੰਗਰੂਰ, ਉਹਦੇ ਵਿੱਚ ਵੀ ਪਿਛਲੇ ਸਾਲ 20 ਦੇ ਕਰੀਬ ਮਜ਼ਦੂਰ ਬਣੇ ਸੀ। ਤੁਸੀਂ ਕੀ ਕਰ ਲਿਆ ਫਿਰ? ਕਿੰਨੀ ਕੁ ਸ਼ਰਾਬ ਰੋਕਤੀ, ਕੀ ਕਾਰਵਾਈ ਕਰਤੀ? ਅੱਜ ਤੁਸੀਂ ਬੜੀਆਂ ਦਹਾਈਆਂ ਪਾ ਰਹੇ ਹੋ ਕਿ ਕਾਰਵਾਈਆਂ ਹੋਣਗੀਆਂ, ਅਜਿਹਾ ਕੁਝ ਹੋਵੇਗਾ। ਹੋਣਾ ਕੱਖ ਵੀ ਨਹੀਂ। ਮਜ਼ਦੂਰ ਮਰਦੇ ਹੀ ਹੁੰਦੇ ਤੇ ਮਰ ਗਏ। ਮਰਿਆ ਹੁੰਦਾ ਕਿਸੇ ਲੀਡਰ ਦਾ ਪੁੱਤ, ਮਰਿਆ ਹੁੰਦਾ ਕਿਸੇ ਵੱਡੇ ਦਾ ਪੁੱਤ, ਕਿਉਂਕਿ ਉਹ ਮਰਦੇ ਨਹੀਂ, ਕਿਉਂਕਿ ਉਹਨਾਂ ਨੂੰ ਜ਼ਹਿਰੀਲੀ ਸ਼ਰਾਬ ਨਹੀਂ, ਉਹਨਾਂ ਨੂੰ ਚੰਗੀਆਂ ਸ਼ਰਾਬਾਂ ਮਿਲਦੀਆਂ। ਇਹ ਜਿਹੜੇ ਲੋਕ ਇਹ ਕਹਿ ਰਹੇ ਨੇ ਕਿ ਇਹ ਜ਼ਹਿਰੀਲੀ ਸ਼ਰਾਬ ਪੀਣਗੇ ਤਾਂ ਮਰਨਗੇ ਹੀ, ਉਹ ਇਹ ਕਿਉਂ ਨਹੀਂ ਕਹਿੰਦੇ ਕਿ ਜੇਕਰ ਮਜ਼ਦੂਰ ਦੀ ਸ਼ਰਾਬ ਪੀਣਾ, ਕਿਉਂਕਿ ਇਹ ਗੱਲ ਜੋੜੀ ਜਾਂਦੀ ਹੈ ਕਿ ਮਜ਼ਦੂਰ ਨੂੰ ਅਕਸਰ ਹੀ ਟਾਰਗੇਟ ਕੀਤਾ ਜਾਂਦਾ ਸ਼ਰਾਬ ਨੂੰ ਲੈ ਕੇ ਕਿ ਉਹ ਸ਼ਰਾਬ ਪੀਂਦੇ ਆ ਜੀ, ਇਹ ਕਮਾਉਂਦੇ 200 ਆ, 100 ਦੀ ਸ਼ਰਾਬ ਪੀ ਕੇ, ਜਾਂ 500 ਕਮਾਉਂਦੇ ਆ, 200 ਦੀ ਸ਼ਰਾਬ ਪੀ ਲੈਂਦੇ ਆ, ਉਹਦਾ ਘਰੇ ਫਲ ਫਰੂਟ ਲਿਜਾਣ, ਬੱਚਿਆਂ ਲਈ ਦੁੱਧ ਲਿਜਾਣ, ਬੜੇ ਵਿਦਵਾਨ ਇਹ ਐਗਜ਼ਾਮਪਲ ਦਿੰਦੇ ਆ। ਪਰ ਇੱਕ ਗੱਲ ਕਿਸੇ ਨੇ ਉਹ ਮਜ਼ਦੂਰ ਤੇ ਆ ਕੇ ਦੇਖਿਆ ਕਿ ਜਿਹੜਾ ਬੰਦਾ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਜਿਹਦੇ ਸਿਰ ਤੋਂ ਬੱਠਲ ਨਹੀਂ ਲਹਿੰਦਾ, ਉਹਨੂੰ ਦੁੱਧ ਥਕਾਵਟਾਂ ਨਹੀਂ ਲਾਹੁੰਦਾ ਉਹਦੀਆਂ। ਜਿਹੜੀਆਂ ਤੁਸੀਂ ਆਹ ਵੱਖੋ ਵੱਖਰੇ ਤਰੀਕੇ ਦੀਆਂ ਉਹਨੂੰ ਖਾਦ ਖੁਰਾਕਾਂ ਦੱਸਦੇ ਹੋ, ਥਕਾਵਟ ਨਹੀਂ ਲਾਹੁੰਦਾ। ਉਹਦੀ ਥਕਾਵਟ ਲਾਹੁਣਾ ਉਹਦੀ ਮਜਬੂਰੀ ਹੁੰਦੀ ਹੈ, ਕਿਉਂਕਿ ਸਵੇਰੇ ਉਹਨੇ ਮੁੜ ਤੋਂ ਕੰਮ ਤੇ ਜਾਣਾ, ਉਹਦੇ ਕੋਲੇ ਕੋਈ ਆਪਸ਼ਨ ਨਹੀਂ ਹੁੰਦੀ, ਉਹਦੇ ਘਰੇ ਕੋਈ ਪ੍ਰਬੰਧ ਨਹੀਂ ਹੁੰਦਾ। ਅੱਜ ਵੀ ਤੁਸੀਂ ਮਜ਼ਦੂਰਾਂ ਦੇ ਘਰਾਂ 'ਚ ਜਾ ਕੇ ਦੇਖ ਲਓ, ਜੇ ਉਹਨਾਂ ਦੇ ਫਰਿੱਜ ਦੇ ਵਿੱਚੋਂ ਅੱਧਾ ਕਿਲੋ ਤੋਂ ਵੱਧ ਦੁੱਧ ਨਿਕਲ ਜਾਵੇ, ਸਾਰੇ ਦਿਨ ਦੇ ਵਿੱਚ ਅੱਧਾ ਕਿਲੋ ਅੱਧਾ ਕਿਲੋ ਦੁੱਧ ਦੇ ਨਾਲ ਸਾਰਦੇ ਆ। ਤੇ ਇੱਥੇ ਬੈਠ ਕੇ ਗਿਆਨ ਘੋਟਣੇ ਬੜੇ ਸੌਖੇ ਆ। ਸਾਰਾ ਦਿਨ ਸਿਰ ਤੇ ਬੱਠਲ ਰੱਖ ਕੇ ਜਾਂ ਵੱਖੋ ਵੱਖਰੇ ਕਿੱਤਿਆਂ ਦੇ ਵਿੱਚ ਲੱਗੇ ਮਜ਼ਦੂਰ, ਕੋਈ ਰਕਸ਼ਾ ਚਲਾਉਂਦਾ, ਕੋਈ ਕੁਛ ਚਲਾਉਂਦਾ, ਜਦੋਂ ਆਥਣੇ ਘਰੇ ਆਉਂਦੇ ਆ ਤਾਂ ਫਿਰ ਥਕਾਵਟ ਲਾਹੁਣ ਲਈ ਉਹਨਾਂ ਦੀ ਮਜਬੂਰੀ ਹੁੰਦੀ ਹੈ। ਤੇ ਫਿਰ ਜ਼ਹਿਰੀਲੀ ਸ਼ਰਾਬ ਉਹਨਾਂ ਲਈ ਇਹ ਮਜਬੂਰੀ ਹੁੰਦੀ ਹੈ ਕਿ ਉਹਨਾਂ ਨੂੰ ਇਹ ਹੁੰਦਾ ਹੈ ਕਿ ਜਿੰਨਾ ਸਸਤੇ ਦੇ ਵਿੱਚ ਸਰ ਜਾਵੇ ਸਾਨੂੰ ਓਨਾ ਹੀ ਠੀਕ ਹੈ। ਜੇ ਕੋਈ 100 ਰੁਪਏ 'ਚ ਸਰ ਗਿਆ, 17 ਰੁਪਏ 'ਚ ਸਰ ਗਿਆ, ਸਾਨੂੰ ਉਹੀ ਠੀਕ ਹੈ। ਉਹ ਮਜਬੂਰੀ ਵਾਸਤੇ ਚੀਜ਼ ਵਾਲੇ ਪਾਸੇ ਜਾਂਦੇ ਆ। ਕੀ ਸਰਕਾਰ ਨੂੰ, ਜਾਂ ਤਾਂ ਸਰਕਾਰ ਕਹਦੇ ਕਿ ਠੇਕੇ ਬੰਦ ਹੈ ਜੀ, ਸ਼ਰਾਬ ਮਾੜੀ ਚੀਜ਼ ਅਸੀਂ ਬੰਦ ਕਰਦੇ ਹਾਂ। ਸਰਕਾਰ ਕਹਿੰਦੀ ਹੈ ਕਿ ਸਾਡਾ ਸਾਰਾ ਰੈਵਨਿਊ ਸ਼ਰਾਬ ਤੋਂ ਆਉਂਦਾ, ਤੇ ਫਿਰ ਕੀ ਸ਼ਰਾਬ ਸਸਤੀ ਕੋਈ ਅਜਿਹੀ ਪਾਲਿਸੀ ਨਹੀਂ ਬਣਾਉਣੀ ਚਾਹੀਦੀ ਕਿ ਜਿਹਦੇ ਨਾਲ ਮਜ਼ਦੂਰ ਨੂੰ ਸ਼ਰਾਬ ਪੀਣੀ ਉਹਦੀ ਮਜਬੂਰੀ ਆ, ਉਹਨੂੰ ਸ਼ਰਾਬ ਸਸਤੀ ਮਿਲ ਸਕੇ ਤੇ ਸਹੀ ਸ਼ਰਾਬ ਮਿਲ ਸਕੇ? ਬੇਸ਼ੱਕ ਇਹਦੇ ਥੱਲੇ ਤੁਸੀਂ ਕੁਝ ਮਰਜ਼ੀ ਮਾੜੇ ਚੰਗੇ ਕਮੈਂਟ ਕਰੋ, ਪਰ ਜੇਕਰ ਤੁਸੀਂ ਮਜ਼ਦੂਰਾਂ ਦੀ ਜਗ੍ਹਾ ਤੇ ਜਾ ਕੇ ਦੇਖੋ ਤਾਂ ਤੁਸੀਂ ਕਹੋਗੇ ਕਿ ਉਹਨਾਂ ਦੀ ਮਜਬੂਰੀ ਹੈ। ਅਸੀਂ ਨਹੀਂ ਕਹਿੰਦੇ ਸ਼ਰਾਬ ਚੰਗੀ ਚੀਜ਼ ਹੈ, ਬਿਲਕੁਲ ਪ੍ਰਮੋਟ ਨਹੀਂ ਕਰਦੇ, ਸ਼ਰਾਬ ਸਿਹਤ ਲਈ ਹਾਨੀਕਾਰਕ ਹੈ, ਪਰ ਇੱਕ ਮਜ਼ਦੂਰ ਦੀ ਜਗ੍ਹਾ ਤੇ ਖੜ ਕੇ ਫਿਰ ਪਤਾ ਲੱਗੂਗਾ। ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ ਗਾਉਣ ਵਾਲੇ ਭਗਵੰਤ ਸਿੰਘ ਮਾਨ ਦੇ ਰਾਜ ਦੇ ਵਿੱਚ 17 ਘਰਾਂ ਦੇ ਸੂਰਜ ਡੁੱਬ ਗਏ ਐ। ਮੁੱਖ ਮੰਤਰੀ ਸਾਹਿਬ ਆਏ ਆ, 10-10 ਲੱਖ ਰੁਪਇਆ ਤੇ ਇੱਕ ਇੱਕ ਨੌਕਰੀ ਦੇ ਗਏ ਆ, ਪਰ ਮੁੱਖ ਮੰਤਰੀ ਸਾਹਿਬ, ਜਿਹੜੇ ਘਰ ਦੇ ਵਿੱਚ ਇੱਕ ਜੀ ਚਲਿਆ ਜਾਂਦਾ ਉਹਦੀ ਘਾਟ ਕੌਣ ਪੂਰੀ ਕਰੂਗਾ? ਤੇ ਹੁਣ ਹਾਲੇ ਵੀ ਉਹ ਮਜ਼ਦੂਰਾਂ ਨੂੰ ਟਿੱਚਰਾਂ ਪਤਾ ਕੀ ਹੋਇਆ ਕਰਨੀਆਂ ਆਉਣ ਵਾਲੇ ਸਮੇਂ 'ਚ? ਉਹ ਤੁਹਾਡਾ ਤਾਂ ਬੁੜਾ ਚੰਗਾ ਹੋ ਗਿਆ, ਉਹ ਵਧੀਆ ਮਰ ਗਿਆ, ਤੁਹਾਨੂੰ ਤਾਂ ਰੋਟੀ ਵਾਲੇ ਕਰ ਗਿਆ, ਉਹਨੇ ਊਂ ਵੀ ਉਹਨੇ ਕੀ ਕਰਨਾ ਸੀ। ਅਜਿਹੀਆਂ ਟਿੱਚਰਾਂ ਦਾ ਸਾਹਮਣਾ ਉਹਨਾਂ ਨੂੰ ਸਾਰੀ ਜ਼ਿੰਦਗੀ ਕਰਨਾ ਪੈਣਾ। ਇਹ 10-10 ਲੱਖ ਦੇਣ ਨੂੰ ਮੁੱਖ ਮੰਤਰੀ ਸਾਹਿਬ ਵੀ ਖੁਦ ਕਹਿੰਦੇ ਰਹੇ ਆ ਕਿ ਪੁਲ ਚੰਗਾ ਨਹੀਂ ਬਣਾਉਂਦੇ, ਫਲਾਨੀ ਚੀਜ਼ ਚੰਗੀ ਨਹੀਂ ਬਣਾਉਂਦੇ, ਬਾਅਦ 10-10 ਲੱਖ ਰੁਪਇਆ ਦੇਣ ਆਉਂਦੇ ਆ। ਇਹਨਾਂ ਦੀ ਐਮਪੀ ਵੇਲੇ ਦੇ ਭਾਸ਼ਣ ਚੱਕ ਲਿਓ। ਮੁੱਖ ਮੰਤਰੀ ਸਾਹਿਬ, ਜੇ ਤੁਹਾਡੀ ਐਕਸਾਈਜ਼ ਪਾਲਿਸੀ, ਤੁਹਾਡੇ ਅਫਸਰ ਸਹੀ ਤਰੀਕੇ ਨਾਲ, ਤੁਹਾਡੇ ਐਸਐਸਪੀ, ਤੁਹਾਡੇ ਜਿਹੜੇ ਆਈਜੀ, ਡੀਆਈਜੀ ਤੇ ਡੀਜੀਪੀ ਸਹੀ ਕੰਮ ਕਰਦੇ ਹੁੰਦੇ, ਅੱਜ ਇਹ 17 ਬੰਦੇ ਦੁਨੀਆ ਤੇ ਹੁੰਦੇ ਤੇ ਆਪਦੇ ਪਰਿਵਾਰ ਦਾ ਢਿੱਡ ਪਾਲ ਰਹੇ ਹੁੰਦੇ। ਉਹਨਾਂ ਸਾਰੇ ਘਰਾਂ 'ਚ ਜਾ ਕੇ ਦੇਖੋ, ਉਹ ਸਾਰੇ ਮਜ਼ਦੂਰ ਪਰਿਵਾਰਾਂ ਚੋਂ ਨੇ, ਕੋਈ ਪਥੇਰ, ਕੋਈ ਜਿਹੜਾ ਪੱਕੀ ਸਾਰੀ ਦੇ ਮਜ਼ਦੂਰੀ, ਕੋਈ ਪੱਕੀ ਸਾਰੀ ਦਾ ਮਿਸਤਰੀ, ਇਸ ਤਰੀਕੇ ਦੇ ਲੋਕ ਨੇ। ਸੋ ਜਿਹੜੇ ਗਿਆਨ ਵੰਡਣਾ ਬੜਾ ਸੌਖਾ ਹੁੰਦਾ, ਪਰ ਉਹ ਬੰਦੇ ਦੀ ਹਾਲਤ ਦੇ ਵਿੱਚ ਜਾ ਕੇ ਦੇਖਣਾ ਹੁੰਦਾ। ਅਸੀਂ ਦੋਸ਼ੀ ਉਹਨੂੰ ਨਹੀਂ ਠਹਿਰਾਉਂਦੇ ਜਿਹਦੀ ਵਜ੍ਹਾ ਨਾਲ ਇਹ ਨੁਕਸਾਨ ਹੋਇਆ, ਅਸੀਂ ਦੋਸ਼ੀ ਉਹਨੂੰ ਠਹਿਰਾਉਣਾ ਜਿਹੜਾ ਪੀੜਤ ਹੁੰਦਾ। ਸਾਡੀ ਅਕਸਰ ਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪੀੜਤ ਨੂੰ ਦੋਸ਼ੀ ਠਹਿਰਾਉਣ ਲੱਗ ਜਾਂਦੇ ਹਾਂ। ਅਸਲ ਦੇ ਵਿੱਚ ਜਿਹੜੀ ਦੋਸ਼ੀ ਆ ਉਹ ਸਰਕਾਰ ਹੈ, ਜਿਹਦੇ ਤੋਂ ਪੰਜਾਬ ਸੰਭਲ ਨਹੀਂ ਰਿਹਾ। ਜਾਂ ਜਿਹੜੇ ਕਹਿੰਦੇ ਆ ਯੁੱਧ ਨਸ਼ਿਆਂ ਵਿਰੁੱਧ, ਚਿੱਟਾ ਬੰਦ ਕਰ ਦਿਆਂਗੇ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਣਨ ਵਾਲੀ ਸ਼ਰਾਬ ਤੱਕ ਨਹੀਂ ਬੰਦ ਹੋਈ, ਚਿੱਟਾ ਕਿੱਥੋਂ ਬੰਦ ਹੋ ਜਾਊਗਾ? ਹਾਲੇ ਤੱਕ ਕਾਰਵਾਈ ਕਿਹਦੇ ਤੇ ਹੈ? ਡੀਐਸਪੀ ਤੇ, ਐਸਐਚਓ ਤੇ, ਐਕਸਾਈਜ਼ ਇੰਸਪੈਕਟਰ ਤੇ ਐਕਸਾਈਜ਼ ਸ਼ਾਇਦ ਇੱਕ ਕੋਈ ਸੀਨੀਅਰ ਈਟੀਓ ਤੇ ਕਾਰਵਾਈ ਹੋਈ ਹੈ, ਪਰ ਕਾਰਵਾਈ ਤਾਂ ਹੋਣੀ ਚਾਹੀਦੀ ਹੈ। ਐਕਸਾਈਜ਼ ਮਿਨਿਸਟਰ ਤੇ ਕਾਰਵਾਈ ਹੋਣੀ ਚਾਹੀਦੀ ਹੈ, ਆਈਜੀ ਤੇ ਕਾਰਵਾਈ ਹੋਣੀ ਚਾਹੀਦੀ ਹੈ, ਏਡੀਜੀਪੀ ਤੇ, ਜਿਹਦੇ ਕੋਲੇ ਸਾਰਾ ਕੁਝ ਹੈ। ਤੇ ਕਾਰਵਾਈ ਤੁਹਾਡੇ ਉਹ ਏਡੀਜੀਪੀ ਤੇ ਹੋਣੀ ਚਾਹੀਦੀ ਜਿਹਦੇ ਕੋਲੇ ਇੰਟੈਲੀਜੈਂਸੀ ਹੈ ਪੰਜਾਬ ਦੀ, ਕਿ ਉਹ ਕਰ ਕੀ ਰਿਹਾ। ਜਦੋਂ ਤੁਸੀਂ ਕਹਿੰਦੇ ਹੋ ਕਿ ਇੰਨੇ ਇੰਨੇ 100 ਲੀਟਰ ਸੜਕਾਂ ਤੇ ਫਿਰਦੀ ਹੈ, ਫਿਰ ਤੁਹਾਡੀ ਸੀਆਈਡੀ ਕਰਦੀ ਹੈ। ਸਥਾਨਕ ਲੋਕਾਂ ਦਾ ਇਹ ਕਹਿਣਾ ਹੈ ਕਿ ਵੱਡੇ ਪੱਧਰ ਦੇ ਉੱਤੇ ਸਾਡੇ ਸ਼ਰਾਬ ਜਾਲੀ ਵਿਕਦੀ ਹੈ। ਬਥੇਰੀਆਂ ਰਿਪੋਰਟਾਂ, 6 ਵਾਰ ਤਾਂ ਤੁਹਾਡੇ ਕੋਲੇ ਗੁਰਜੀਤ ਔਜਲਾ ਜਿਹੜੇ ਐਮਪੀ ਆ ਉਹੀ ਭੇਜ ਚੁੱਕੇ ਚਿੱਠੀਆਂ ਕਿ ਸਾਡੇ ਆਹ ਹਾਲ ਹੈ, ਨਾਮ ਲੈ ਰਹੇ ਆ ਪਿੰਡਾਂ ਦਾ, ਕਾਰਵਾਈ ਕਿਉਂ ਨਹੀਂ ਕਰਦੇ? ਵਿਰੋਧ ਤਾਂ ਆਪਦੀ ਜਗ੍ਹਾ, ਰਾਜਨੀਤਿਕ ਵਿਰੋਧ ਤਾਂ ਆਪਦੀ ਜਗ੍ਹਾ, ਪਰ ਜਿਹੜੇ ਲੋਕ ਮਰ ਰਹੇ ਉਹ ਤਾਂ ਨਹੀਂ, ਉਹ ਤਾਂ ਤੁਹਾਡੇ ਹੀ ਹੈ। ਮਾਨ ਸਾਹਿਬ ਮੁੱਖ ਮੰਤਰੀ ਹੋ ਤੁਸੀਂ, ਕਸਟੋਡੀਅਨ ਕਹਿੰਦੇ ਹੋ ਆਪਣੇ ਆਪ ਨੂੰ 3.5 ਕਰੋੜ ਲੋਕਾਂ ਦਾ, ਤੇ ਆਹ ਕਸਟੋਡੀਅਨ ਹੋ ਤੁਸੀਂ। ਸਿਰਫ ਕਿਸਾਨ ਯੂਨੀਅਨਾਂ ਨੂੰ ਦਬਕੇ ਮਾਰ ਲਏ, ਹੋਰ ਕਿਸੇ ਨੂੰ ਕਹਿ ਲਿਆ, ਇਹ ਚੀਜ਼ਾਂ ਨਾਲ ਗੱਲ ਨਹੀਂ ਬਣਨੀ। ਆਹ 10-10 ਲੱਖ ਦੇਣ ਦੀ ਲੋੜ ਨਹੀਂ ਕਿਸੇ ਨੂੰ, ਇਹ ਖਜ਼ਾਨੇ 'ਚ ਪਿਆ ਰਹੂਗਾ, ਪੰਜਾਬ ਤਰੱਕੀ ਕਰੂਗਾ। ਪਰ ਜੇ ਤੁਸੀਂ ਚੱਜ ਦੇ ਕੰਮ ਕਰ ਗਏ, ਚੰਗੀਆਂ ਪਾਲਿਸੀਆਂ ਬਣਾ ਗਏ, ਚੰਗੀਆਂ ਨੀਤੀਆਂ ਬਣਾ ਗਏ, ਆ ਜੇ ਇਸ ਤਰੀਕੇ ਨਾਲ ਚੱਲਦਾ ਰਿਹਾ, ਅੱਜ 17 ਨੂੰ ਦਿੱਤੀ ਹੈ, ਕੱਲ੍ਹ ਨੂੰ 37 ਨੂੰ ਦੇਣੀ ਪਊਗੀ। ਇਹ ਸਰਕਾਰ ਮੌਕੇ ਨਹੀਂ, ਸਾਰੀਆਂ ਸਰਕਾਰਾਂ ਝੰਡੇ ਹੇਠ ਲਈਆਂ ਇਹ ਕੰਮ ਦੇ ਵਿੱਚ। ਕਿਸੇ ਮੌਕੇ 150 ਲੋਕਾਂ ਦੀ ਮੌਤ ਹੋਈ ਸੀ, ਪਰ ਕਿਸੇ ਨੇ ਕੁਝ ਨਹੀਂ ਕੀਤਾ। ਇਹ ਸਰਕਾਰ ਨੇ ਵੀ ਉਹ ਸਰਕਾਰ ਦੀਆਂ ਕੁਝ ਚੀਜ਼ਾਂ ਤੇ ਕੁਝ ਨਹੀਂ ਕੀਤਾ, ਕਿਉਂਕਿ ਕੋਈ ਫਰਕ ਨਹੀਂ ਪੈਂਦਾ। ਉਹੀ ਬੰਦੇ, ਉਹੀ ਮਾਫੀਆ ਅੱਜ ਇਹ ਸਰਕਾਰ ਦੇ ਵਿੱਚ ਆ, ਉਹੀ ਮਾਫੀਆ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਸੀ। ਮਾਫੀਆ ਹੀ ਸਰਕਾਰਾਂ ਚਲਾਉਂਦਾ, ਚਾਹੇ ਰੇਤ, ਚਾਹੇ ਬਜਰੀ, ਚਾਹੇ ਸ਼ਰਾਬ, ਚਾਹੇ ਕੋਈ ਵੀ ਕਿੰਨੇ ਵੀ ਰੱਖ ਲਓ। ਅੱਜ ਕੱਲ੍ਹ ਤਾਂ ਗੱਲ ਗੱਲ ਤੇ ਮਾਫੀਆ ਬੈਠਾ। ਸੋ ਇਹ ਚੀਜ਼ਾਂ ਦੇ ਉੱਤੇ ਗੌਰ ਕਰਨ ਦੀ ਲੋੜ ਆ। ਬਾਕੀ ਮਜ਼ਦੂਰਾਂ ਨੇ ਤਾਂ ਮਰਨਾ ਹੀ।